ਗਰਮੀਆਂ ਦੇ ਮੌਸਮ 'ਚ ਜਦ ਕੋਈ ਹੋਰ ਕੰਮ ਨਾ ਚੱਲਿਆ ਤਾਂ ਜੀਤੇ ਨੇ ਪੱਖੀ ਵੇਚਣੀਆਂ ਸ਼ੁਰੂ ਕਰਤੀਆਂ।
ਵੇ ਭਾਈ, ਸਾਨੂੰ ਵੀ ਇੱਕ ਪੱਖੀ ਦੇ ਕੇ ਜਾਈ।
ਜੀਤੇ ਨੇ ਸੋਚਿਆ ਸੀ ਵੀ ਇੱਕ ਪੱਖੀ ਸੱਤ ਸੌ ਰੁਪਏ ਤੋਂ ਘੱਟ ਨਹੀਂ ਦੇਣੀ।
ਬੂ, ਸੱਤ ਸੌ?
ਲਓ ਜੀ, ਜੀਤੇ ਨੇ ਪੱਖੀ ਦੀਆਂ ਬਥੇਰੀਆਂ ਸਿਫਤਾਂ ਕਰੀਆਂ, ਪਰ ਬੀਬੀਆਂ ਸੌ ਰੁਪਏ ਤੇ ਅੜੀਆਂ। ਤੜਕੇ ਦੀ ਬੋਹਣੀ ਵੀ ਨਹੀਂ ਹੋਈ, ਇਹਨਾਂ ਨੂੰ ਵੱਡਾ ਹੀ ਫੈਂਟਰ ਮਾਰਨਾ ਪੈਣਾ। ਭਾਈ ਬੀਬੀ, ਇਹ ਪੱਖੀ ਸੌ ਸਾਲ ਨਹੀਂ ਟੁੱਟਦੀ ਜੇ ਤਰੀਕੇ ਨਾਲ ਵਰਤੋਂ ਤਾਂ।
ਜੇ ਟੁੱਟ ਗਈ ਫੇਰ?
ਦੁੱਗਣੇ ਪੈਸੇ ਵਾਪਸ।
ये फंस गया सी एम।
ਸੱਤ ਸੌ ਰੁਪਏ ਚ ਪੱਖੀ ਵੇਚ ਕੇ ਕੇਰਾ ਦਾ ਜੀਤੇ ਨੇ ਜੰਗ ਜਿੱਤ ਲਈ।
अभी मजा आएगा ना भिड़ो।
ਪਰ ਕਾਹਨੂੰ, ਜੀਤਾ ਹਜੇ ਘਰ ਦੀ ਦੇਹਲੀ ਟੱਪਿਆ ਸੀ ਕਿ ਬੀਬੀਆਂ ਨੇ ਫੇਰ ਆਵਾਜ਼ ਮਾਰ ਲਈ।
ਵੇ ਭਾਈ, ਇਹ ਤਾਂ ਟੁੱਟ ਵੀ ਗਈ, ਕਰ ਹੁਣ ਦੁੱਗਣੇ ਪੈਸੇ ਵਾਪਸ।
ਲਓ ਜੀ, ਜੀਤਾ ਫਸਿਆ ਕਸੂਤਾ, ਹੁਣ ਕਰੇ ਕੀ?
ਤੂੰ ਤਾਂ ਕਹਿੰਦਾ ਤੀ ਸੌ ਸਾਲ ਨਹੀਂ ਟੁੱਟਦੀ।
ਪਤੰਦਰ ਦੋ ਕੁ ਮਿੰਟ ਸੋਚ ਕੇ ਬੋਲਦਾ ਹੈ। ਬੀਬੀ, ਇਹ ਤੁਸੀਂ ਵਰਤੀ ਕਿਵੇਂ ਸੀ ਪੱਖੀ?
ਇਹ ਐਂ ਘੁਮਾਈ ਤੀ ਗੋਲ ਗੋਲ।
ਇੱਥੇ ਤਾਂ ਤੁਸੀਂ ਮਾਰ ਖਾ ਗਈਆਂ। ਇਹਨੂੰ ਵਰਤਣ ਦਾ ਤਰੀਕਾ ਇਹ ਹੈ ਵੀ ਪੱਖੀ ਨਹੀਂ ਘੁਮਾਉਣੀ ਸੀ, ਪੱਖੀ ਫੜ ਕੇ ਗਰਦਨ ਘੁਮਾਉਣੀ ਸੀ।
ਚੱਲ ਵੜ।